ਪ੍ਰਦੀਪ ਭਾਜੀ, ਅੱਜ ਜਿਹੜਾ ਵਾਟਰ ਸਪਲਾਈ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਜੀ ਬਿਲਕੁਲ, ਸਾਡੇ ਵਾਰਡ ਨੰਬਰ 1 ਦੇ ਵਿੱਚ ਇਹ ਕਾਫੀ ਪਿਛਲੇ ਸਮੇਂ ਤੋਂ ਡਿਮਾਂਡ ਸੀਗੀ ਵੀ ਇੱਥੇ ਕੁਝ ਗਲੀਆਂ ਦੇ ਵਿੱਚ ਵਾਟਰ ਸਪਲਾਈ ਨਹੀਂ ਪਿਆ ਹੋਇਆ ਸੀਗਾ, ਕਈਆਂ 'ਚ ਸੀਵਰੇਜ ਨਹੀਂ ਪਿਆ ਹੋਇਆ ਸੀਗਾ ਤੇ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪ੍ਰੋਸੈਸ ਦੇ ਵਿੱਚ ਸੀਗਾ ਕੰਮ, ਤੇ ਜਿਹੜਾ ਕਿ ਅੱਜ ਇੰਨੇ ਚਿਰ ਦੀ ਵੇਟਿੰਗ ਤੋਂ ਬਾਅਦ ਸਾਡੇ ਮਾਣਯੋਗ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਹੇਠ ਸਾਡੇ ਪਾਲਮ ਵਿਹਾਰ ਦੇ ਵਿੱਚ ਜਿਹੜਾ ਕਿ ਸੀਵਰੇਜ ਦਾ ਕੰਮ ਹੋਣ ਜਾ ਰਿਹਾ, ਆਪਣੇ ਵਾਟਰ ਸਪਲਾਈ ਦਾ ਕੰਮ ਹੋਣ ਜਾ ਰਿਹਾ ਵਾ, ਤੇ ਜਿਹੜੀਆਂ ਜਿਹੜੀਆਂ ਗਲੀਆਂ ਦੇ ਵਿੱਚ ਪਾਈਪਲਾਈਨ ਪੈਣ ਵਾਲੀ ਸੀਗੀ, ਉਹ ਅੱਜ ਪੈਣ ਜਾ ਰਹੀ ਆ। ਤੇ ਨਾਲ ਦੀ ਨਾਲ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਕੌਂਸਲਰ ਬੀਬੀ ਸੁਖਵਿੰਦਰ ਕੌਰ ਜੀ, ਜਿਹੜੇ ਕਿ ਵਾਰਡ ਨੰਬਰ 1 ਤੋਂ ਕੌਂਸਲਰ ਸੀਗੇ, ਤੇ ਸਾਡੇ ਚਾਚਾ ਜੀ ਉਹਨਾਂ ਦੇ ਨਾਲ ਸੀਗੇ, ਤੇ ਉਹਨਾਂ ਨੇ ਇਹਦੇ ਵਿੱਚ ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਸਫਲਤਾ ਹਾਸਲ ਕੀਤੀ, ਕਿਉਂਕਿ ਜਿਹੜੇ ਬਾਹਰਲੇ ਏਰੀਆ ਸੀ, ਆਊਟਰ ਏਰੀਆ ਸੀ, ਇਹਨਾਂ ਵਿੱਚ ਪਿਛਲੇ ਕਾਫੀ ਸਮੇਂ ਤੋਂ ਦੇਖੇ, ਜਿਵੇਂ ਕਿ ਦੇਖਦੇ ਸੀਗੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਇਹਨਾਂ ਨੇ ਬੜੇ ਐਫਰਟ ਕੀਤੇ ਤੇ ਜਿਹਦੇ ਤਹਿਤ ਸਾਡੇ ਇੱਥੇ ਅੱਜ ਸੀਵਰੇਜ ਪੈਣ ਜਾ ਰਿਹਾ, ਆਪਣੇ ਵਾਟਰ ਸਪਲਾਈ ਪੈਣ ਜਾ ਰਿਹਾ ਹੈ ਜੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈਗਾ ਮਨਿੰਦਰਪਾਲ ਸਿੰਘ ਜੀ।
ਅੱਜ ਤੁਹਾਡੇ ਮੁਹੱਲੇ ਦੇ ਵਿੱਚ ਜਿਹੜਾ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅਸੀਂ ਧੰਨਵਾਦ ਕਰਦੇ ਹਾਂ ਇੱਧਰ ਦੇ ਐਮਐਲਏ ਇੰਦਰਜੀਤ ਕੌਰ ਮਾਨ ਜੀ ਦਾ ਤੇ ਨਾਲ ਨਾਲ ਕਾਉਂਸਲਰ ਸਾਹਿਬ ਜੀ ਦਾ ਕਿ ਉਹਨਾਂ ਦੇ ਕਰਕੇ ਇੱਥੇ ਚਲੋ ਵਧੀਆ ਕੰਮ ਹੋਣ ਲੱਗਾ। ਇਹਦੇ ਨਾਲ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਬਹੁਤ ਡਿਵੈਲਪ ਹੋਏਗਾ। So I am really thankful to all these peoples for their support and efforts.
ਭਾਜੀ, ਕੀ ਨਾਮ ਆਪਣਾ?
ਭਾਜੀ, ਮੇਰਾ ਨਾਮ ਜੋਬਨ ਹੈ ਜੀ।
ਅੱਜ ਤੁਹਾਡੀ ਜਿਹੜੀ ਗਲੀ ਦੇ ਵਿੱਚ ਜਿਹੜੀ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ।
ਹਾਂਜੀ, ਜਿਹੜਾ ਵਾਟਰ ਸਪਲਾਈ, ਵਾਟਰ ਲਾਈਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਬਹੁਤ ਹੀ ਵਧੀਆ ਉਪਰਾਲਾ ਹੈ ਸਰ, ਤੇ ਮੈਂ ਥੈਂਕਸਫੁਲ ਹਾਂ ਕਿ ਜਿਹੜੇ ਆਪਣੇ ਐਮਐਲਏ ਆ ਬੀਬੀ ਇੰਦਰਜੀਤ ਮਾਨ ਜੀ ਦਾ, ਤੇ ਨਾਲ ਅਮਰਜੀਤ ਸਿੰਘ ਸ਼ੇਰਪੁਰ ਤੋਂ ਮੇਰੇ ਚਾਚਾ ਜੀ ਪ੍ਰਦੀਪ ਭਾਈ ਦੇ, ਤੇ ਨਾਲ ਪ੍ਰਦੀਪ ਭਾਈ ਦਾ ਵੀ ਮੈਂ ਥੈਂਕਸਫੁਲ ਹਾਂ ਕਿ ਉਹ ਜਿਹੜਾ ਬਹੁਤ ਵਧੀਆ ਉਪਰਾਲਾ ਇਹ ਕਲੋਨੀ ਦੇ ਵਿੱਚ ਵਾਰਡ ਨੰਬਰ 1 'ਚ ਸ਼ੁਰੂ ਕਰ ਰਹੇ ਆ। Thank.
ਮਣੀ ਮਹਿੰਦਰੋ ਜੀ, ਅੱਜ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਵਾਰਡ ਨੰਬਰ 1 ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਅੱਜ ਵਾਰਡ ਨੰਬਰ 1 'ਚ ਪੀਣ ਵਾਲੇ ਪਾਣੀ ਦਾ ਪਾਈਪਲਾਈਨ ਸਾਰੇ ਵਾਰਡ 'ਚ ਪੈ ਰਹੀ ਹੈ, ਜਿੱਥੇ ਜਿੱਥੇ ਜ਼ਰੂਰਤ ਸੀਗੀ। ਮੁੱਢਲੀ ਜ਼ਰੂਰਤ ਹੁੰਦੀ ਆ ਪਹਿਲਾਂ ਘਰਦਿਆਂ ਨੂੰ, ਮਤਲਬ ਜਦੋਂ ਆਪਾਂ ਘਰ ਬਣਾਉਂਦੇ ਆ, ਮੇਨ ਜ਼ਰੂਰਤ ਹੀ ਪਾਣੀ ਦੀ ਹੁੰਦੀ ਆ। ਕਾਫੀ ਦੇਰ ਤੋਂ ਇਸ ਚੀਜ਼ ਦੀ ਮੰਗ ਸੀਗੀ ਔਰ ਇਹਦਾ 2-2.5 ਮਹੀਨੇ ਦਾ ਪ੍ਰੋਸੈਸ ਹੁੰਦਾ। ਜਦੋਂ ਪਾਈਪਲਾਈਨ ਸਾਰੀ ਪੈ ਗਈ, 2-2.5 ਮਹੀਨੇ ਤੋਂ ਬਾਅਦ ਕਈ ਕੱਚੀਆਂ ਗਲੀਆਂ ਵਾ, ਉਹ ਵੀ ਇੰਟਰਲੌਕ ਲੱਗੂਗੀ। ਔਰ ਮੈਂ ਇੰਦਰਜੀਤ ਕੌਰ ਮਾਨ ਜੀ ਦਾ ਵੀ, ਐਮਐਲਏ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਜੱਦੋ-ਜਹਿਦ ਹੋ ਕੇ ਆਪਣੇ ਸ਼ਹਿਰ 'ਚ ਐਡਾ ਪ੍ਰੋਜੈਕਟ ਆਇਆ। ਔਰ ਵਾਰਡ ਨੰਬਰ 1 ਤੋਂ ਐਮਸੀ ਸਾਹਿਬ ਦਾ ਵੀ, ਇਹਨਾਂ ਨੇ ਵੀ ਬੜਾ ਯੋਗਦਾਨ ਦਿਖਾਇਆ ਕਿ ਮਿਹਨਤ ਕਰਕੇ ਨਾਲ ਸਾਰੇ ਹੋ ਕੇ ਕਰਵਾਇਆ ਕੰਮ। Thank you.
ਹਾਂਜੀ ਜਨਾਬ, ਅੱਜ ਵਾਰਡ ਨੰਬਰ 1 ਦੇ ਵਿੱਚ ਜਿਹੜਾ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਜਿਹੜਾ ਇਹ ਉਪਰਾਲਾ ਆ ਅੰਮ੍ਰਿਤ ਯੋਜਨਾ 2.0, ਇਹ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਬਹੁਤ ਹੀ ਬਿਹਤਰੀਨ ਉਪਰਾਲਾ ਆ, ਜਿਹਦੇ ਵਿੱਚ ਨਕੋਦਰ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਤੇ ਕੁਝ ਕਲੋਨੀਆਂ ਸੀ, ਕੁਝ ਏਰੀਆ ਸੀ ਜਿਹਦੇ ਵਿੱਚ ਪਾਣੀ ਦੀ ਸਪਲਾਈ, ਵਾਟਰ ਸਪਲਾਈ ਨਹੀਂ ਸੀ, ਉਹਨੂੰ ਮੁੱਖ ਰੱਖਦੇ ਹੋਏ, ਉਹਨਾਂ ਪਬਲਿਕ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਇਹਨੂੰ ਕਵਰ ਕੀਤਾ ਜਾ ਰਿਹਾ ਜੀ। ਤੇ ਹੁਣ ਤੱਕ ਤਕਰੀਬਨ 8 ਤੇ 9 ਏਰੀਏ ਅਲੱਗ-ਅਲੱਗ ਜਗ੍ਹਾ ਦੇ, ਜਿਵੇਂ ਕਿ ਪ੍ਰੀਤ ਨਗਰ, ਬਘਿਆੜਪੁਰਾ, ਉਹ ਕਵਰ ਹੋ ਚੁੱਕੇ ਆ। ਇਹ ਮੇਰੇ ਹਿਸਾਬ ਨਾਲ ਜਾਂ ਪੂਰੇ ਸ਼ਹਿਰ ਵਾਸੀਆਂ ਦੇ ਹਿਸਾਬ ਨਾਲ ਬਹੁਤ ਹੀ ਬਿਹਤਰੀਨ ਉਪਰਾਲਾ ਆ, ਤਾਂ ਜੋ ਸ਼ਹਿਰ ਨੂੰ ਇੱਕ ਡਿਵੈਲਪਮੈਂਟ ਦੇ ਰਾਸਤੇ 'ਚ ਤੋਰ ਰਿਹਾ, ਨਾ ਕਿ ਇੱਕ ਇਸ ਵਿੱਚ ਹੋਰ ਐਡੀਸ਼ਨ ਇਹ ਆ ਕਿ ਇਹਦੇ ਵਿੱਚ ਪੰਜਾਬ ਸਰਕਾਰ ਦੇ ਮਾਣਯੋਗ ਐਮਐਲਏ ਨਕੋਦਰ ਦੇ ਮੈਡਮ ਇੰਦਰਜੀਤ ਕੌਰ ਮਾਨ ਤੇ ਇੱਥੋਂ ਦੇ ਵਾਰਡ ਆਪਣੇ ਐਮਸੀ ਸਾਹਿਬਾਨ ਇਹ ਵਾਰਡ ਨੰਬਰ 1 ਦੇ, ਇਹ ਇਹਨਾਂ ਦੇ ਅਣਥੱਕ ਪ੍ਰਯਾਸਾਂ ਦਾ ਨਤੀਜਾ ਆ ਜੀ। ਸੋ ਮੈਂ ਧੰਨਵਾਦ ਕਰਦਾ ਆ ਇਹਨਾਂ ਸਾਰਿਆਂ ਦਾ, ਤਾਂ ਜੋ ਇਹਨਾਂ ਨੇ ਆਪਣੇ ਇਸ ਵਾਰਡ ਵਿੱਚ ਲੋਕਾਂ ਦੇ ਚੰਗੇ ਲਈ ਸੋਚ ਕੇ ਬਿਹਤਰੀਨ ਕੰਮ ਕੀਤੇ ਆ।
ਮੈਂ ਅਮਰਜੀਤ ਸਿੰਘ ਸ਼ੇਰਪੁਰ, ਸਮਾਜ ਸੇਵਕ, ਵਾਰਡ ਨੰਬਰ 1। ਇਹ ਏਰੀਆ ਪਾਲਮ ਵਿਹਾਰ ਏਰੀਆ ਸਾਡੇ ਵਾਰਡ ਨੰਬਰ 1 ਦੇ ਅਧੀਨ ਆਉਂਦਾ ਹੈ। ਇਹਦੇ ਵਿੱਚ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦੇ ਅਤੇ ਸੈਂਟਰ ਗੌਰਮੈਂਟ ਦੇ, ਜਿਨ੍ਹਾਂ ਦੇ ਸਾਂਝੇ ਪ੍ਰੋਜੈਕਟ ਦੇ ਨਾਲ ਇਹ ਆਪਣੇ ਘਰ ਘਰ ਸੀਵਰੇਜ ਦੀ ਪਾਈਪਲਾਈਨ ਚੱਲ ਰਹੀ, ਅੰਮ੍ਰਿਤ 2 ਯੋਜਨਾ, ਘਰ ਘਰ ਸਪਲਾਈ ਪੈਪ ਆ ਰਹੀ ਹੈ ਪਾਣੀ ਦੀ ਦੇ ਰਹੇ ਹਾਂ। ਤਹਿ ਦਿਲੋਂ ਧੰਨਵਾਦੀ ਹਾਂ।